ਸਤੱਤਰ ਸਾਲਾ ਐਨਆਰਆਈ ਬਜ਼ੁਰਗ ਮਹਿਲਾ ਨੇ ਕੀਤਾ ਐਲਾਨ, ਚਾਰ ਸਤੰਬਰ ਨੂੰ ਐਨਆਰਆਈ ਦਫ਼ਤਰ ਅੱਗੇ ਕਰੇਗੀ ਰੋਸ ਪ੍ਰਦਰਸ਼ਨ। ਐਨਆਰਆਈ ਮਹਿਲਾ ਨੇ ਕਿਹਾ, ਇੱਕੀ ਸਾਲਾਂ ਤੋਂ ਨਹੀਂ ਹੋ ਰਹੀ ਕੋਈ ਸੁਣਵਾਈ, ਐਨਆਰਆਈ ਕਮਿਸ਼ਨ ਚਿੱਟਾ ਹਾਥੀ ਹੋ ਰਿਹਾ ਸਾਬਤ। ਉਹਨਾਂ ਕਿਹਾ, ਇਸ ਕੇਸ ਵਿੱਚ ਦੋਸ਼ੀ ਪੁਲਿਸ ਮੁਲਾਜ਼ਮਾਂ ਤੇ ਕਾਰਵਾਈ ਹੋਣ ਦੀ ਬਜਾਏ ਉਹਨਾਂ ਦੀਆਂ ਹੋ ਰਹੀਆਂ ਤਰੱਕੀਆਂ। ਐਸੀ ਬੀਸੀ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ, ਜੇ ਐਨਆਰਆਈ ਮਹਿਲਾ ਦੀ ਨਹੀਂ ਹੁੰਦੀ ਸੁਣਵਾਈ ਤਾਂ ਮੋਰਚਾ ਆਗੂ ਸਮੂਹ ਜਥੇਬੰਦੀਆਂ ਨੂੰ ਨਾਲ ਲੈ ਕੇ ਐਨਆਰਆਈ ਮਹਿਲਾ ਨੂੰ ਇਨਸਾਫ ਦਿਵਾਉਣ ਲਈ ਵਿੱਢਣਗੇ ਵੱਡਾ ਸੰਘਰਸ਼। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਨਾਲ ਐਨਆਰਆਈ ਮਹਿਲਾ ਅਤੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੇ ਜੋ ਗੱਲਬਾਤ ਕੀਤੀ।
ਸੰਧੂ ਮੈਡਮ ਜੀ, ਕੀ ਮਾਮਲਾ ਜੀ ਅੱਜ ਤੁਹਾਡਾ?
ਮੇਰਾ ਨਾਮ ਜੋਗਿੰਦਰ ਕੌਰ ਸੰਧੂ, ਲੁਧਿਆਣਾ। ਬਾਈ ਸਾਲ ਤੋਂ ਧੱਕੇ ਖਾਈ ਜਾ ਰਹੇ ਆ। ਸਾਡੀ ਪ੍ਰਾਪਰਟੀ ਆ, ਅਸੀਂ ਰੋਂਦੇ ਫਿਰਦੇ ਆ। ਕਦੀ ਡੀਜੀਪੀ ਦੇ ਜਾ, ਕਦੀ ਐਸਐਸਪੀ ਦੇ ਜਾ, ਕਦੀ ਸੀਪੀ ਦੇ ਜਾ, ਕਦੀ ਐਨਆਰਆਈ ਦੇ ਜਾ, ਲੇਕਿਨ ਹੁਣ ਸਾਨੂੰ ਪਤਾ ਲੱਗਾ ਕਿ ਸਾਨੂੰ ਤਾਂ ਲੁੱਟਿਆ ਹੀ ਇਹ ਐਨਆਰਆਈ ਨੇ ਤੇ ਆ ਜਿਹੜਾ ਏਡੀਜੀਪੀ ਕ੍ਰਾਈਮ ਆ। ਔਰ ਉਸ ਐਸਐਚਓ ਨੇ ਜਦੋਂ ਗਲਤ ਉਹ ਗਹਿਣੇ ਲਾਏ, ਸਭ ਕੁਝ ਹੋਇਆ, ਸਾਬਤ ਵੀ ਹੋ ਗਿਆ, ਸਭ ਕੁਝ ਹੋ ਗਿਆ। ਹੁਣ ਮੇਰਾ ਸਮਾਨ ਵਾਪਸ ਕਿਉਂ ਨਹੀਂ ਜਾਂਦੇ? ਇਹਨਾਂ ਦੇ ਜਿਹੜੇ ਪਰਚੇ ਪੁਰਚੇ ਜੇ ਸਾਰੇ ਕੋਰਟ ਨੇ ਇਹਨਾਂ ਦੇ ਵਾਪਸ ਕੀਤੇ ਆ ਕਿ ਤੁਸੀਂ ਝੂਠ ਬੋਲਦੇ ਹੋ। ਕੋਰਟ ਉੱਤੇ ਆ, ਪੁਲਿਸ ਉੱਤੇ ਨਹੀਂ ਆ। ਜਦੋਂ ਕੋਰਟ ਨੇ ਸਾਬਤ ਕਰ ਦਿੱਤਾ, ਹੁਣ ਇਹ ਭਾਲਦੇ ਕੀ ਫਿਰਦੇ ਆ? ਮੈਨੂੰ ਮੇਰਾ ਸਮਾਨ ਕਿਉਂ ਨਹੀਂ ਦਿੰਦੇ? ਹੁਣ ਇਹਨਾਂ ਨੂੰ ਡੀਜੀਪੀ ਸਾਹਿਬ ਨੇ ਕਿਹਾ ਸੀ, ਦੂਜੇ ਡੀਜੀਪੀ ਸਾਹਿਬ ਨੇ ਆਈ ਇਹ ਮੇਰਾ ਖਿਆਲ ਪਤਾ ਨਹੀਂ ਡੀਆਈਜੀ ਐਨਆਰਆਈ ਨੂੰ ਕਹਿਤਾ, ਜਾ ਕੇ ਸਭ ਕੁਝ ਦੱਸਿਆ। ਅਖੇ ਜੀ ਅਸੀਂ ਥਾਣੇਦਾਰ ਸੱਦਿਆ। ਕਾਹਤੇ ਸੱਦਿਆ? ਮੈਨੂੰ ਬੁਲਾਓ, ਮੈਂ ਸਬੂਤ ਦਿੰਨੀ ਆ। ਸਬੂਤਾਂ ਦੇ ਸਿਰ ਦੇ ਉੱਤੇ ਕੇਸ ਹੁੰਦਾ ਹੋ ਗਿਆ। ਹੁਣ ਇਹਨਾਂ ਨੂੰ ਤਿੰਨ ਤਰੀਕ ਦੀ ਲਾਸਟ ਵਾਰਨਿੰਗ ਦਿੱਤੀ ਸੀ। ਦੇਖੋ ਜੀ, ਬਿਮਾਰ ਹੋਏ, ਹਾਰਟ ਅਟੈਕ, ਬ੍ਰੇਨ ਹੈਮਰੇਜ, ਸਭ ਕੁਝ ਹੋਇਆ, ਲੇਕਿਨ ਲੜਦੇ ਰਹੇ, ਆਪਣੇ ਹੱਕ ਲਈ ਲੜਦੇ ਰਹੇ ਔਰ ਸੱਚਾਈ ਸਾਹਮਣੇ ਆ ਚੁੱਕੀ ਆ। ਘਰੋਂ ਹੀ ਚੱਕ ਲਓ, ਮਰਡਰ ਕਰ ਦੋ, ਕਿਡਨੈਪ ਕਰ ਲਓ। ਵੀ ਇਹ ਸਰਕਾਰ ਹੈਗੀ ਆ ਕਿ ਗੁੰਡਾਗਰਦ ਜਾਂ ਮੈਂ ਲਿਖ ਕੇ ਦੇ ਦੇਣ ਵੀ ਅਸੀਂ ਤਾਂ ਗੁੰਡੇ ਆ, ਫਿਰ ਅਸੀਂ ਇਹਨਾਂ ਦੇ ਢੰਗ ਨਾਲ ਲੜੀਏ। ਅਸੀਂ ਤਾਂ ਕਾਨੂੰਨ ਦੇ ਤਹਿਤ ਲੜਦੇ ਆ। ਹੁਣ ਅਗਰ ਅੱਜ ਤੱਕ ਤਾਂ ਇਹਨਾਂ ਨੇ ਕੋਈ ਜਵਾਬ ਨਹੀਂ ਮੈਨੂੰ ਦਿੱਤਾ। ਕੱਲ ਸਵੇਰੇ ਜਾ ਕੇ ਹੁਣ ਅਸੀਂ ਇਹਨਾਂ ਦੀਆਂ ਪੌੜੀਆਂ ਨਹੀਂ ਚੜ੍ਹਨੀਆਂ, ਹੁਣ ਅਸੀਂ ਥੱਲੇ ਹੀ ਬੈਠਾਂਗੇ। ਸਾਰੀ ਦੁਨੀਆ ਗਵਾਹ ਹੈ ਇਸ ਗੱਲ ਦੀ ਕਿ ਲੁਟੇਰੇ ਆ ਇਹ, ਲੇਕਿਨ ਫਿਰ ਵੀ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ। ਹੁਣ ਅਸੀਂ ਤਾਂ ਹੁਣ ਹੋਰ ਕੁਝ ਨਹੀਂ ਕਰ ਸਕਦੇ। ਡੈਮੋਕ੍ਰੈਟਿਕ ਵੇ ਨਾਲ ਹੀ ਪਹਿਲਾਂ ਪੰਦਰਾਂ ਦਿਨ ਭੁੱਖ ਹੜਤਾਲ ਕੀਤੀ ਸੀ ਤੇ ਐਸਐਸਪੀ ਨੇ ਚੱਕ ਕੇ ਡੀਜੀਪੀ ਦੇ ਭੇਜ ਦਿੱਤਾ। ਡੀਜੀਪੀ ਦੇ ਜੋ ਅਸੀਂ ਇਲੀਗਲ ਲਾਈਫ ਦੇਖੀ ਹੈ, ਇਦਾਂ ਦੀ ਅਸੀਂ ਕਦੀ ਨਹੀਂ ਦੇਖੀ। ਅਸੀਂ ਪੜ੍ਹੇ ਲਿਖੇ ਲੋਕ ਹਾਂ, ਲੇਕਿਨ ਹੁਣ ਸਾਨੂੰ ਫੇਰ ਮੁੜ ਕੇ ਆਪਣੀ ਡੈਮੋਕ੍ਰੈਟਿਕ ਢੰਗ ਨਾਲ ਇਹਨਾਂ ਦੇ ਬੂਹੇ ਦੇ ਬਾਹਰ ਬਹਿਣਾ ਪੈਣਾ ਔਰ ਮੈਂ ਤਦ ਤੱਕ ਨਹੀਂ ਉੱਠਣਾ ਜਦ ਤੱਕ ਮੇਰਾ ਸਮਾਨ ਵਾਪਿਸ ਨਹੀਂ ਕਰਦੇ।
ਕੀ ਮਾਮਲਾ ਕੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਗੱਲ ਕਰੀਏ ਅੱਜ ਦੇ ਵਿਸ਼ੇ ਦੀ, ਜੋ ਸਾਡਾ ਐਸਸੀ ਬੀਸੀ ਮਹਾਪੰਚਾਇਤ ਦਾ ਮੋਰਚਾ ਫੇਸ ਸੱਤ ਦੀਆਂ ਲਾਈਟਾਂ ਕੋਲੇ ਪਿਛਲੇ ਦੋ ਸਾਲ ਤੋਂ ਚੱਲ ਰਿਹਾ ਹੈ, ਜਿੱਥੇ ਹਰ ਰੋਜ਼ ਕੋਈ ਨਾ ਕੋਈ ਮੈਟਰ ਕਿਸੇ ਪੀੜਤ ਨਾਲ ਹੁੰਦਾ ਹੈ ਜਾਂ ਕੋਈ ਅਹ, ਲਤਾੜਿਆ ਹੋਇਆ ਵਿਅਕਤੀ, ਲਤਾੜੀ ਹੋਈ ਟੀਮ ਜਾਂ ਕੋਈ ਲਤਾੜੀ ਹੋਈ ਬੱਚੀ ਜਾਂ ਕੋਈ ਬੀਬੀ ਹੋਵੇ, ਉਹ ਸਾਰੇ ਆਪਣਾ ਜਿਹੜਾ ਹੈ ਦੁੱਖ ਇੱਥੇ ਦੱਸ ਦਿੰਦੇ, ਤੁਹਾਡੇ ਰਾਹੀਂ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਂਦੇ, ਜਿਨ੍ਹਾਂ ਦੇ ਬੋਲੇ ਕੰਨ ਹੋਏ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਦੇ। ਜਿਸ ਮੈਟਰ 'ਚ ਬੀਬੀ ਜੋਗਿੰਦਰ ਕੌਰ ਸੰਧੂ, ਸਤੱਤਰ ਸਾਲਾਂ ਉਮਰ, N R I Joginder Kaur Sandhu ਲੁਧਿਆਣੇ ਤੋਂ, ਜਿਹਨੇ ਆਪਣੀ ਪ੍ਰਾਪਰਟੀ ਨੂੰ ਲੈ ਕੇ, ਆਪਣੀ ਕੋਠੀਆਂ ਨੂੰ ਲੈ ਕੇ, ਪਲਾਟਾਂ ਨੂੰ ਲੈ ਕੇ ਕਬਜ਼ੇ ਹੋਏ, ਜਿਨ੍ਹਾਂ ਦੇ ਕਹਿੰਦੇ ਗਹਿਣੇ ਖੋਏ ਗਏ, ਗੱਡੀ ਖੋਈ ਗਈ, ਮੋਬਾਈਲ ਖੋਏ ਗਏ, ਹੋਰ ਵੀ ਲੁੱਟ ਹੋਈ ਹੈ, ਜਿਸ ਲੁੱਟ ਨੂੰ ਲੈ ਕੇ ਪਿਛਲੇ ਇੱਕੀ ਬਾਈ ਸਾਲ ਤੋਂ ਲੜਾਈ ਲੜ ਰਹੇ ਨੇ ਤੇ ਕੁਝ ਲੜਾਈ ਅੱਸੀ ਪਰਸੈਂਟ ਨੱਬੇ ਪਰਸੈਂਟ ਜਿੱਤੀ ਵੀ ਹੈ, ਜੇ ਦਸ ਪਰਸੈਂਟ ਉਹਨਾਂ ਦੀ ਲੜਾਈ ਰਹੀ ਹੈ। ਇਹਨਾਂ ਦਾ ਕੰਮ ਕਹਿਣ ਦਾ ਹੈ ਵੀ ਸਾਡਾ ਜਿਹੜਾ ਗਹਿਣੇ ਲੁੱਟੇ, ਗੱਡੀਆਂ ਲੁੱਟੀਆਂ, ਮੋਬਾਈਲ ਲੁੱਟੇ, ਹੋਰ ਵੀ ਲੁੱਟ ਹੋਈ ਹੈ। ਵਿੱਚ ਪੁਲਿਸ ਅਫਸਰ ਜਿਹੜੇ ਸੀਨੀਅਰ ਪੁਲਿਸ ਅਧਿਕਾਰੀ ਹੈ, ਉਹਨਾਂ ਦੀਆਂ ਜਿਹੜੇ ਲੁੱਟਣ ਵਾਲੇ ਆ, ਉਹਨਾਂ ਦੀਆਂ ਪ੍ਰਮੋਸ਼ਨਾਂ ਹੋਈਆਂ, ਨਾ ਕਿ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਈ ਹੈ। ਜਿਵੇਂ ਡੀਐਸਪੀ ਦੀ ਗੱਲ ਕਰ ਲਿਓ, ਐਸਐਚ ਐਸਐਚਓ ਦੀ ਗੱਲ ਕਰ ਲਓ। ਪਿਛਲੇ ਦਿਨੀ ਪੰਦਰਾਂ ਵੀਹ ਦਿਨ ਪਹਿਲਾਂ ਬੀਬੀ ਨੇ ਇੱਥੇ ਜਿਹੜੀ ਇਹ ਕਾਲੀ ਆਜ਼ਾਦੀ, ਇਹ ਕਾਲਾ ਝੰਡਾ ਲੈ ਕੇ ਐਨਆਰਆਈ ਜਿਹੜਾ ਕਮਿਸ਼ਨ ਦਾ ਦਫ਼ਤਰ ਹੈ ਫੇਸ ਸੱਤ ਦੀਆਂ ਲਾਈਟਾਂ ਕੋਲੇ, ਮਾਰਕੀਟ ਕੋਲੇ, ਇੱਥੇ ਕਾਲਾ ਝੰਡਾ ਲੈ ਕੇ, ਕਾਲੀ ਪੱਟੀਆਂ ਬੰਨ੍ਹ ਕੇ ਕਾਲੀ ਆਜ਼ਾਦੀ ਮਨਾਈ ਸੀ ਤੇ ਸਾਰਾ ਦਿਨ ਬਰਸਾਤ 'ਚ, ਮੀਂਹ 'ਚ ਖੜ ਕੇ ਗੁਜ਼ਾਰਿਆ। ਪਰ ਮੈਂ ਕਹਿੰਦਾ ਵੀ ਇੱਥੇ ਦੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਸਾਡੀ ਪੁਲਿਸ ਪ੍ਰਸ਼ਾਸਨ, ਐਨਆਰਆਈ ਵਿੰਗ ਦੇ ਜਿਹੜੇ ਕਮਿਸ਼ਨ ਹੈ, ਉਹਨਾਂ ਨੂੰ ਜਮਾਂ ਬਿਲਕੁਲ ਵੀ ਇੱਕ ਵੀ ਰਤਾ ਪਰਤ ਕੋਈ ਇਹ ਨਹੀਂ ਆਈ ਵੀ ਇਹ ਲੇਡੀ ਜਿਹੜੀ ਸਤੱਤਰ ਸਾਲਾ ਐਨਆਰਆਈ ਹੈ, ਇਹ ਕਾਲਾ ਝੰਡਾ ਲੈ ਕੇ ਸਾਡੇ ਦਫ਼ਤਰ ਦੇ ਮੂਹਰੇ ਖੜੀ ਆ, ਸਾਡੇ ਦਫ਼ਤਰ ਦਾ ਜਲੂਸ ਨਿਕਲ ਰਿਹਾ। ਤਾਂ ਉਸੇ ਲੜੀ 'ਚ ਬੀਬੀ ਨੇ ਅੱਜ ਦਸ ਤਿੰਨ ਤਰੀਕ ਤੱਕ ਦਾ ਟਾਈਮ ਦਿੱਤਾ ਸੀ, ਅਫਸਰਾਂ ਨੇ ਉਦੋਂ ਵਿਸ਼ਵਾਸ ਦਿੱਤਾ ਸੀ ਇਹਨਾਂ ਨੂੰ ਵੀ ਤੁਹਾਡੀ ਸੁਣਾਈ ਹੋਊਗੀ, ਤੁਹਾਡੀ ਕਾਰਵਾਈ ਹੋਊਗੀ। ਪਰ ਅੱਜ ਤਿੰਨ ਤਰੀਕ ਹੋਣ ਦੇ ਬਾਵਜੂਦ ਇਹ ਕੱਲ ਨੂੰ ਆਪਣਾ ਪ੍ਰੋਗਰਾਮ ਬਣਾਈ ਬੈਠੇ ਆ। ਕੱਲ ਨੂੰ ਚਾਰ ਤਰੀਕ, ਚਾਰ ਚਾਰ ਤਰੀਕ ਨੂੰ ਸਵੇਰੇ ਦਸ ਵਜੇ, ਗਿਆਰਾਂ ਵਜੇ ਐਨਆਰਆਈ ਕਮਿਸ਼ਨ ਦਫ਼ਤਰ ਜਿਹੜਾ ਫੇਸ ਸੱਤ ਦੀਆਂ ਲਾਈਟ ਮਾਰਕੀਟ ਕੋਲੇ ਹੈ, ਪੰਜਾਬ ਦਾ ਦਫ਼ਤਰ ਹੈ, ਉੱਥੇ ਉਹਨਾਂ ਦਾ ਜਿਹੜਾ ਪਿੱਟ ਸਿਆਪਾ ਕਰਨ ਵਾਸਤੇ ਬੀਬੀ ਆਊਗੀ। ਉਹਦੇ ਨਾਲ ਦੋ ਬੀਬੀਆਂ, ਚਾਰ ਬੀਬੀਆਂ, ਜੇ ਕੋਈ ਹੋਰ ਵੀ ਐਨਆਰਆਈ ਹੈਗੇ, ਅਸੀਂ ਸਾਰੇ ਵੀ- ਵੀਰਾਂ ਨੂੰ ਬੇਨਤੀ ਕਰਦੇ ਹਾਂ ਤੁਹਾਡੇ ਰਾਹੀਂ, ਐਨਆਰਆਈਆਂ ਦੇ ਜਿਹੜਾ ਦਾ ਕੇਸ ਵੀ ਹੋਰ ਕੋਈ ਫਸਿਆ ਪਿਆ ਆਇਆ ਸਾਰਾ, ਉਹ ਇਸ ਬੀਬੀ ਦਾ ਸਹਿਯੋਗ ਦੇਣ, ਸਾਥ ਦੇਣ ਤੇ ਆਪਣੀਆਂ ਕੰਪਲੇਂਟਾਂ ਵਾਸਤੇ ਵੀ ਤੁਸੀਂ ਆਪਣੀ ਚਾਰਾ ਜੋਈ ਕਰੋ, ਤਾਂ ਕਿ ਕੱਲ ਦਾ ਪ੍ਰੋਗਰਾਮ ਹੈ ਜਿਹੜਾ ਐਨਆਰਆਈ ਕਮਿਸ਼ਨ ਪੰਜਾਬ ਜਿਹੜਾ ਫੇਸ ਸੱਤ ਫੇਸ ਜਿਹੜਾ ਮਾਰਕੀਟ ਕੋਲ ਹੈ, ਉੱਥੇ ਸਵੇਰੇ ਕੱਲ ਨੂੰ ਬੀਬੀ ਆਪਣਾ ਇਹਨਾਂ ਦਾ ਪਿੱਟ ਸਿਆਪਾ ਕਰੇਗੀ।
ਮੋਰਚੇ ਦਾ ਕੀ ਰੋਲ ਹੋਊਗਾ?
ਮੋਰਚੇ ਦਾ ਸਾਡੇ ਵੱਲੋਂ ਇਹਨਾਂ ਦਾ ਪੂਰਾ ਸਮਰਥਨ ਹੈ। ਸਾਡੇ ਵੱਲੋਂ ਜਦੋਂ ਵੀ ਕਿਤੇ ਲੋੜ ਪੈਂਦੀ ਹੈ, ਪਹਿਲਾਂ ਵੀ ਲੋੜ ਪਈ ਅਸੀਂ ਨਾਲ ਹੈਗੇ, ਅੱਜ ਵੀ ਨਾਲ ਹੈ, ਕੱਲ ਨੂੰ ਵੀ ਇਹਨਾਂ ਦੇ ਨਾਲ ਹੈ। ਜਦੋਂ ਵੀ ਕਿਸੇ ਤਰ੍ਹਾਂ ਦੀ ਇਹਨਾਂ ਨੂੰ ਲੋੜ ਪੈਂਦੀ ਹੈ, ਅਸੀਂ ਇਹਨਾਂ ਦੇ ਨਾਲ ਸਹਿਯੋਗ ਦੇ ਰਹੇ ਹਾਂ। ਸਾਡਾ ਕੱਲ ਨੂੰ ਕੋਈ ਪ੍ਰੋਗਰਾਮ ਹੈ, ਉੱਥੋਂ ਵਿਹਲੇ ਹੋ ਕੇ ਅਸੀਂ ਇਹਨਾਂ ਦਾ ਸਹਿਯੋਗ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।